ਨਸ਼ਾ ਤਸਕਰੀ ਮਾਮਲੇ 'ਚ ਅੱਜ ਵੀ ਆਰੋਪ ਤੈਅ ਨਹੀਂ ਹੋ ਸਕੇ। ਕੌਮਾਂਤਰੀ ਨਸ਼ਾ ਤਸਕਰ JAGDISH BHOLA ਸਮੇਤ ਸਾਰੇ ਆਰੋਪੀ ਅਦਾਲਤ ਵਿੱਚ ਪੇਸ਼ ਹੋਏ। ਜਗਦੀਸ਼ ਚਾਹਲ ਨੇ ਅਦਾਲਤ 'ਚ ਅਰਜ਼ੀ ਪਾਈ ਸੀ ਕਿ ਜਿੰਨੀ ਵੀ ਨਸ਼ੇ ਦੀ ਖੇਪ ਬਰਾਮਦ ਕੀਤੀ ਗਈ ਹੈ, ਉਹ ਗੈਰ ਕਾਨੂੰਨੀ ਹੈ। ਚਾਹਲ ਦੀ ਅਰਜ਼ੀ ਤੇ ਬਾਈ ਜੂਨ ਨੂੰ ਮੋਹਾਲੀ ਕੋਰਟ ਫੈਸਲਾ ਸੁਣਾਵੇਗਾ। ਦੇਸ਼ ਦੇ ਆਉਣ ਵਾਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬੇਸ਼ੱਕ ਇਹ ਦਾਅਵਾ ਕਰਦੇ ਨੇ ਕਿ ਪਾਰਟੀ ਦੇ ਸਾਰੇ ਫੈਸਲੇ BJP ਵੱਲੋਂ ਹੀ ਲਏ ਜਾਣਗੇ ਤੇ RSS ਦੀ ਇਸ ਵਿੱਚ ਕੋਈ ਦਖਲ ਅੰਦਾਜ਼ੀ ਨਹੀਂ ਹੋਵੇਗੀ, ਪਰ ਵਿਰੋਧੀ ਧਿਰ ਕਾਂਗਰਸ BJP ਨੂੰ RSS ਦੀ ਰਾਜਨੀਤਿਕ ਸ਼ਾਖਾ ਕਰਾਰ ਦੇ ਰਹੀ ਹੈ। ਕਾਂਗਰਸ ਦੇ ਪੰਜਾਬ ਮਾਮਲਿਆਂ ਦੇ ਇੰਚਾਰਜ SHAKEEL AHMAD ਨੇ ਕਿਹਾ ਹੈ ਕਿ BJP RSS ਦੀ ਰਾਜਨੀਤਿਕ ਸ਼ਾਖਾ ਹੈ ਤੇ ਪਾਰਟੀ ਦੇ ਫੈਸਲੇ RSS ਵੱਲੋਂ ਹੀ ਲਏ ਜਾਂਦੇ ਨੇ।
अब BJP क्या है? BJP RSS का पॉलिटिकल विंग है। राजनीति में काम उनसे कराते हैं, कोई दूसरा काम कराना है तो दूसरे संस्था है उनकी। जो संघ परिवार है RSS उसका मुख्य है और ये सब उसके विभिन्न अंग है। ये जो भ्रम फैलाने की कोशिश होती है कि हम सांस्कृतिक हैं, हम राजनीतिक नहीं हैं, ये ये सब मैं समझता हूं कि लोगों को एक तरह से गुमराह करने की कोशिश है।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੇ ਇੱਕ ਵਾਰ ਫਿਰ ਤੋਂ ਵਿਦਿਆਰਥੀਆਂ ਤੇ ਬੋਝ ਪਾਇਆ। ਪੰਜਾਬ ਯੂਨੀਵਰਸਿਟੀ 'ਚ ਪੜ੍ਹਾਈ ਮਹਿੰਗੀ ਹੋ ਗਈ ਹੈ। ਪੀਯੂ ਸੈਨੇਟ ਦੀ ਬੈਠਕ ਦੌਰਾਨ ਫੀਸਾਂ 'ਚ ਵੀਹ ਫੀਸਦ ਵਾਧਾ ਕਰਨ ਦਾ ਫੈਸਲਾ ਲਿਆ ਗਿਆ ਹੈ। ਇਸ ਤੋਂ ਪਹਿਲਾਂ ਵੀ ਪੰਜਾਬ ਯੂਨੀਵਰਸਿਟੀ 'ਚ ਕਈ ਵਾਰ ਫੀਸਾਂ 'ਚ ਵਾਧਾ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਵਿਦਿਆਰਥੀਆਂ 'ਚ ਨਿਰਾਸ਼ਾ ਤੇ ਵਿਰੋਧ ਵੀ ਵੇਖਣ ਨੂੰ ਮਿਲਿਆ ਹੈ। ਫੀਸ 'ਚ ਵਾਧੇ ਨੂੰ ਲੈ ਕੇ ਪੀਯੂ ਦੇ ਸਟੂਡੈਂਟ ਕਈ ਵਾਰ ਪ੍ਰਦਰਸ਼ਨ ਵੀ ਕਰ ਚੁੱਕੇ ਨੇ। ਹੁਣ ਪੰਜਾਬ ਯੂਨੀਵਰਸਿਟੀ ਤੇ ਇਸ ਦੇ ਨਾਲ ਮਾਨਤਾ ਪ੍ਰਾਪਤ ਇੱਕ ਸੌ ਅਠਾਸੀ ਕਾਲਜਾਂ 'ਚ ਨਵੇਂ ਸੈਸ਼ਨ ਤੋਂ ਫੀਸ ਵਧਾਈ ਗਈ ਹੈ। ਇਸ ਤੋਂ ਇਲਾਵਾ ਟਿਊਸ਼ਨ ਫੀਸ 'ਚ ਪੰਜ ਫੀਸਦ ਵਾਧਾ ਕੀਤਾ ਗਿਆ ਹੈ। ਇਸ ਤੇ ਯੂਨੀਵਰਸਿਟੀ ਦੇ ਵੀਸੀ ਦਾ ਕਹਿਣਾ ਹੈ ਕਿ ਪਿਛਲੇ ਛੇ ਸਾਲਾਂ ਤੋਂ ਯੂਨੀਵਰਸਿਟੀ ਦੀ ਕੋਈ ਫੀਸ ਨਹੀਂ ਵਧਾਈ ਗਈ ਸੀ, ਪਰ ਵੱਧ ਰਹੇ ਖਰਚਿਆਂ ਨੂੰ ਵੇਖਦਿਆਂ ਫੀਸਾਂ 'ਚ ਵਾਧਾ ਜਾਇਜ਼ ਹੈ। ਪਾਕਿਸਤਾਨ ਨੇ ਭਾਰਤ ਤੋਂ ਸ਼ਹੀਦ ਆਜ਼ਮ ਭਗਤ ਸਿੰਘ ਦਾ ਟਰਾਇਲ ਰਿਕਾਰਡ ਮੰਗਿਆ। ਪਾਕਿਸਤਾਨ ਦੀ ਲਾਹੌਰ ਸੈਸ਼ਨ ਕੋਰਟ 'ਚ ਪਟੀਸ਼ਨ ਪਾਈ ਗਈ ਹੈ, ਜਿਸ ਤੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਟਰਾਇਲ ਰਿਕਾਰਡ ਭਾਰਤ ਤੋਂ ਪਾਕਿਸਤਾਨ ਮੰਗਵਾਉਣ ਦੀ ਗੁਹਾਰ ਲਗਾਈ ਗਈ ਹੈ। ਇਸ ਤੋਂ ਪਹਿਲਾਂ ਭਗਤ ਸਿੰਘ ਖਿਲਾਫ ਦਰਜ ਐਫ ਆਈ ਆਰ the copy ਵੀ ਕਢਵਾਈ ਗਈ ਹੈ, ਜਿਸ 'ਚ ਭਗਤ ਸਿੰਘ ਦਾ ਨਾਮ ਸ਼ਾਮਲ ਨਹੀਂ ਸੀ। ਪਾਕਿਸਤਾਨ ਦੇ ਸਾਬਕਾ ਚੀਫ ਜਸਟਿਸ ਰਾਣਾ ਭਗਵਾਨ ਦਾਸ ਸਾਲ ਦੋ ਹਜ਼ਾਰ ਛੇ 'ਚ ਆਪਣੇ ਭਾਰਤ ਦੌਰੇ ਦੌਰਾਨ ਇਹ ਰਿਕਾਰਡ ਪੰਜਾਬ ਹਰਿਆਣਾ ਹਾਈ ਕੋਰਟ ਦੇ ਹਵਾਲੇ ਕਰ ਗਏ ਸਨ। ਇਹ ਪਟੀਸ਼ਨ ਭਗਤ ਸਿੰਘ ਮੈਮੋਰੀਅਲ ਫਾਊਂਡੇਸ਼ਨ ਦੇ ਚੇਅਰਮੈਨ ਇਮਤਿਆਜ਼ ਰਾਸ਼ੀਦ ਕੁਰੈਸ਼ੀ ਨੇ ਲਾਹੌਰ ਸੈਸ਼ਨ ਕੋਰਟ 'ਚ ਪਾਈ ਹੈ। ਪੰਜਾਬ ਸਕੂਲ ਸਿੱਖਿਆ ਬੋਰਡ ਨੇ ਨੌਵੀਂ ਕਲਾਸ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਦੇ ਦਾਖਲਿਆਂ ਦੀ ਤਰੀਕ ਅਗਾਂਹ ਵਧਾ ਦਿੱਤੀ ਹੈ। ਪਹਿਲਾਂ ਇਹ ਦਾਖਲੇ ਪੰਦਰਾਂ ਮਈ ਤੱਕ ਹੋਣੇ ਸੀ, ਪਰ ਹੁਣ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਇਸ ਨੂੰ ਪੰਦਰਾਂ ਜੁਲਾਈ ਤੱਕ ਕਰ ਦਿੱਤਾ ਗਿਆ ਹੈ। ਪੰਜਾਬ ਸਕੂਲ ਸਿੱਖਿਆ ਬੋਰਡ ਦੀ ਡਾਇਰੈਕਟਰ ਅਮ੍ਰਿਤਾ ਗਿੱਲ ਨੇ ਸਰਕਾਰੀ ਤੇ ਸੀਨੀਅਰ ਸੈਕੰਡਰੀ ਸਕੂਲਾਂ ਦੇ ਪ੍ਰਿੰਸੀਪਲਾਂ ਨੂੰ ਇਹਨਾਂ ਦਿਸ਼ਾ ਨਿਰਦੇਸ਼ਾਂ ਦੀ ਜਾਣਕਾਰੀ ਦਿੱਤੀ ਹੈ।
ਇਹ ਪਹਿਲੀ ਵਾਰ ਨਹੀਂ ਹੋਇਆ ਕਿ PUNJAB ਬੋਰਡ ਨੇ ਦਾਖਲੇ ਦੀ ਤਰੀਕ ਵਧਾਈ ਹੋਵੇ। ਅਜਿਹੇ ਬਿਆਨ ਹਰ ਸਾਲ ਕੀਤੇ ਜਾਂਦੇ ਨੇ। ਪਿਛਲੇ ਸਾਲ ਵੀ ਬੋਰਡ ਨੇ ਤਿੰਨ ਵਾਰ ਦਾਖਲੇ ਦੀ ਤਰੀਕ ਅਗਾਂਹ ਵਧਾ ਦਿੱਤੀ ਸੀ। PUNJAB ਦੀ ਰਾਜਧਾਨੀ ਚੰਡੀਗੜ੍ਹ ਦਾ ਹੈਰੀਟੇਜ ਫਰਨੀਚਰ ਇੱਕ ਵਾਰ ਮੁੜ ਤੋਂ ਵਿਦੇਸ਼ਾਂ 'ਚ ਨਿਲਾਮ ਹੋਣ ਜਾ ਰਿਹਾ ਹੈ। ਆਰਕੀਟੈਕਚਰ ਪੀਅਰ ਜੇਨਰੇ ਨੇ ਚੰਡੀਗੜ੍ਹ 'ਚ ਡਿਜ਼ਾਈਨ ਕੀਤੇ ਗਏ ਫਰਨੀਚਰ ਦੀ ਅੱਜ ਪੈਰਿਸ 'ਚ ਬੋਲੀ ਲਗਾਈ ਜਾਵੇਗੀ। ਉੱਥੇ ਬਾਰਾਂ ਜੂਨ ਨੂੰ ਸ਼ਿਕਾਗੋ 'ਚ ਆਕਸ਼ਨ ਹੋਣ ਜਾ ਰਹੀ ਹੈ। ਪੈਰਿਸ ਦਾ ਇੱਕ ਆਕਸ਼ਨ ਹਾਊਸ ਮਸ਼ਹੂਰ ਆਰਕੀਟੈਕਚਰ ਪੀਅਰ ਜੇਨਰੇ ਦੇ ਚੰਡੀਗੜ੍ਹ 'ਚ ਡਿਜ਼ਾਈਨ ਕੀਤੇ ਗਏ ਫਰਨੀਚਰ ਨੂੰ ਹੋਰ ਸਮਾਨ ਦੇ ਨਾਲ ਨਿਲਾਮ ਕੀਤਾ ਜਾਵੇਗਾ। ਉੱਨੀ ਸੌ ਅੱਸੀ ਤੋਂ ਉੱਨੀ ਸੌ ਨੱਬੇ ਵਿਚਾਲੇ ਨਿਕਲਿਆ ਸਮਾਨ। ਚੰਡੀਗੜ੍ਹ ਦੀ ਬਿਲਡਿੰਗ ਨੂੰ ਆਧੁਨਿਕ ਜਾਂ ਹੈਟ੍ਰਿਕ ਕਰਨ ਦਾ ਕੰਮ ਜਦੋਂ ਸ਼ੁਰੂ ਹੋਇਆ ਤਾਂ ਪੁਰਾਣੇ ਫਰਨੀਚਰ ਦੀ ਥਾਂ ਨਵੇਂ ਫਰਨੀਚਰ ਨੂੰ ਦਿੱਤੀ ਗਈ। ਪਰ ਪੁਰਾਣਾ ਫਰਨੀਚਰ ਜਿਸ ਪੀਅਰ ਨੇ ਡਿਜ਼ਾਈਨ ਕੀਤਾ ਸੀ, ਉਹ ਹੌਲੀ-ਹੌਲੀ ਦੇਸ਼ ਤੋਂ ਬਾਹਰ ਨਿਕਲਣ ਲੱਗਾ। ਇਸ ਤੋਂ ਬਾਅਦ ਜਦੋਂ ਇਸ ਸਮਾਨ ਦੀ ਉੱਚੀ ਕੀਮਤ ਮਿਲਣ ਲੱਗੀ ਤਾਂ ਚੰਡੀਗੜ੍ਹ ਜਾਂ ਬਾਹਰ ਤੋਂ ਆਏ ਲੋਕ ਇਸੇ ਕੰਮ 'ਚ ਜੁਟ ਗਏ ਤੇ ਕਬਾੜ 'ਚ ਹੈਰੀਟੇਜ ਫਰਨੀਚਰ ਖਰੀਦ ਕੇ ਉਸ ਨੂੰ ਮੋਟੀ ਰਕਮ 'ਚ ਬਾਹਰ ਵੇਚਿਆ ਜਾਣ ਲੱਗਾ। ਪਰ ਚੰਡੀਗੜ੍ਹ ਦੀ ਇਸ ਵਿਰਾਸਤ ਨੂੰ ਬਚਾਉਣ ਲਈ ਪ੍ਰਸ਼ਾਸਨ ਕੁਝ ਨਾ ਕਰ ਸਕਿਆ।